ਸੰਗਤ ਮੰਡੀ ਵਿਖੇ ਅੱਜ ਭਾਰਤੀ ਜਨਤਾ ਪਾਰਟੀ ਨੇ ਕੀਤਾ ਬੂਥ ਸੰਮੇਲਨ, ਕੀਤਾ ਚੋਣ ਪ੍ਰਚਾਰ, ਕਿਸਾਨਾਂ ਨੇ ਕੀਤਾ ਵਿਰੋਧ, ਪੁਲਿਸ ਨਾਲ ਹੋਈ ਧੱਕਾ ਮੁੱਕੀ। ਦੱਸ ਦਈਏ ਕਿ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਸੰਗਤ ਮੰਡੀ ਵਿਖੇ ਇੱਕ ਬੂਥ ਸੰਮੇਲਨ ਕਰਕੇ ਚੋਣ ਪ੍ਰਚਾਰ ਕੀਤਾ ਗਿਆ। ਇਸ ਕੀਤੇ ਗਏ ਬੂਥ ਸੰਮੇਲਨ ਵਿੱਚ ਬੀਜੇਪੀ ਦੇ ਸੂਬਾ ਜਨਰਲ ਸਕੱਤਰ ਦਿਆਲ ਦਾਸ ਸੋਢੀ ਅਤੇ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਸਰੂਪ ਚੰਦ ਸਿੰਗਲਾ ਵਿਸ਼ੇਸ਼ ਤੌਰ ਤੇ ਪਹੁੰਚੇ। ਜਦੋਂ ਇਸ ਬੂਥ ਸੰਮੇਲਨ ਦੀ ਕਿਸਾਨਾਂ ਨੂੰ ਭਿਣਕ ਪਈ ਤਾਂ ਉਹ ਇਕੱਠੇ ਹੋ ਕੇ ਵਿਰੋਧ ਕਰਨ ਲੱਗੇ, ਲੇਕਿਨ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ। ਇਸ ਮੌਕੇ ਇਨ੍ਹਾਂ ਕਿਸਾਨਾਂ ਨੇ ਕਿਹਾ ਹੈ ਕਿ ਉਹ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰਦੇ ਹਨ ਅਤੇ ਜਿਸ ਕਿਸੇ ਪਿੰਡ ਜਾਂ ਕਸਬੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਵੋਟਾਂ ਮੰਗਣ ਆਉਣਗੇ, ਉਹ ਉਹਨਾਂ ਦਾ ਵਿਰੋਧ ਕਰਨਗੇ। ਇਸ ਮੌਕੇ ਜਦੋਂ ਸੂਬਾ ਜਨਰਲ ਸਕੱਤਰ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਹੈ ਕਿ ਕਿਸਾਨ ਸਾਡੇ ਭਾਈ ਹਨ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਕਿਸਾਨਾਂ ਵੱਲੋਂ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰਨ ਦਾ ਫੈਸਲਾ ਕੀਤਾ ਗਿਆ ਹੈ, ਤਾਂ ਉਹਨਾਂ ਨੇ ਕਿਹਾ ਹੈ ਕਿ ਹਰ ਪਾਰਟੀ ਨੂੰ ਵੋਟਾਂ ਮੰਗਣ ਦਾ ਹੱਕ ਹੈ ਅਤੇ ਉਹ ਵੀ ਪਿੰਡਾਂ ਵਿੱਚ ਜਾ ਕੇ ਵੋਟਾਂ ਮੰਗਣਗੇ ਅਤੇ ਚੋਣ ਪ੍ਰਚਾਰ ਵੀ ਕਰਨਗੇ।
ਜਦ ਬੀਜੇਪੀ ਦੇ ਵਰਕਰਾਂ ਦੀ ਮੀਟਿੰਗ ਸੀ ਇੱਥੇ, ਉਸ ਦੇ ਵਿਰੋਧ ਦੇ ਵਿੱਚ ਅਸੀਂ ਇਕੱਠੇ ਹੋਏ ਸੀ। ਅਸੀਂ ਉਹਨਾਂ ਨੂੰ ਸਵਾਲ ਪੁੱਛਣੇ ਸੀਗੇ ਇੱਕ ਵੀ ਸਾਡਾ ਐਮਐਸਪੀ ਦਾ ਜਾਂ ਸਾਡਾ ਲਖੀਮਪੁਰ ਖੀਰੀ ਦਾ ਕੀ ਕਰਿਆ, ਪਰ ਇਹ ਪ੍ਰਸ਼ਾਸਨ ਨੇ ਵੱਡੇ ਵੱਡੇ ਬੈਰੀਕੇਡ ਲਾ ਕੇ ਉੱਥੇ ਰੋਕ ਕੇ ਕਿਸਾਨਾਂ ਦੇ ਉੱਤੇ ਲਾਠੀਚਾਰਜ ਵੀ ਕਰਿਆ ਤੇ ਗਲਤ ਥਾਵਾਂ ਦੇ ਉੱਤੇ ਇਹਨਾਂ ਨੇ ਡੰਡੇ ਮਾਰੇ, ਲੋਕਾਂ ਦੀਆਂ ਪੱਗਾਂ ਲਾਹੀਆਂ। ਇਹ ਸਰਕਾਰ, ਭਗਵੰਤ ਮਾਨ ਸਰਕਾਰ ਵੀ, ਅਸੀਂ ਤਾਂ ਆਨੇ ਆ ਵੀ ਇਹ ਬੀਜੇਪੀ ਨਾਲ ਰਲੀ ਹੋਈ ਆ, ਸਾਨੂੰ ਉਹਨਾਂ ਦੇ ਨੇੜੇ ਨਹੀਂ ਜਾਣ ਦਿੱਤਾ। ਪਰ ਜੇ ਅਸੀਂ ਤਾਂ ਆਏ ਨੇ ਵੀ ਜੇ ਐਡੇ ਐਡੇ ਬੈਰੀਕੇਡ ਇਹਨਾਂ ਨੇ ਕਿਸਾਨਾਂ ਖਾਤਰ ਲਾਉਣੇ ਆ, ਤਾਂ ਜੇ ਅੱਜ ਇਹ ਉਹੀ ਬੈਰੀਕੇਡ ਚਿੱਟਾ ਰੋਕਣ ਖਾਤਰ ਇੰਨਾ ਜ਼ੋਰ ਲਾ ਦੇਣ ਪੰਜਾਬ ਦੇ ਵਿੱਚ, ਤਾਂ ਪੰਜਾਬ ਦੇ ਵਿੱਚੋਂ ਚਿੱਟਾ ਖਤਮ ਹੋ ਜੇ। ਅੱਗੇ ਅਸੀਂ ਇਹਨਾਂ ਨੂੰ ਪਿੰਡਾਂ ਦੇ ਵਿੱਚ ਕਿਸੇ ਵੀ ਹਾਲਤ ਤੇ ਨਹੀਂ ਵੜਨ ਦੇਵਾਂਗੇ, ਵਿਰੋਧ ਸਾਡਾ ਜਾਰੀ ਰਹੂਗਾ। ਕੋਈ ਵੀ ਇਹਨਾਂ ਦਾ ਆਉਂਦਾ ਹੈ, ਭਾਵੇਂ ਦੀ ਕੋਈ ਜ਼ਿਲ੍ਹਾ ਪ੍ਰਧਾਨ ਹੈ, ਬਲਾਕ ਪ੍ਰਧਾਨ ਹੈ, ਕੋਈ ਵੀ ਆ, ਉਹਦਾ ਵਿਰੋਧ ਐਵੇਂ ਜੁੱਕਰ ਅਸੀਂ ਕਰਦੇ ਰਵਾਂਗੇ।
ਸਿੰਘ ਫਰੀਦਕੋਟ ਕੋਟਲੀ, ਭਾਰਤੀ ਕਿਸਾਨ ਏਕਤਾ ਡਕੌਂਦਾ ਧਨੇਰ, ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ। ਅੱਜ ਦਾ ਸਾਡਾ ਜਿਹੜਾ ਰੋਸ ਧਰਨਾ ਸੀ, ਸੰਗਤ ਮੰਡੀ ਦੇ ਵਿੱਚ ਇੱਕ ਕੇਂਦਰੀ ਮੰਤਰੀ ਆਉਣਾ ਸੀ ਬੀਜੇਪੀ ਦਾ, ਉਸ ਦੇ ਰੋਸ ਦੇ ਵਿੱਚ ਅਸੀਂ ਭਾਰਤੀ ਕਿਸਾਨ ਏਕਤਾ ਡਕੌਂਦਾ ਧਨੇਰ ਤੇ ਉਗਰਾਹਾਂ ਤੇ ਕੁਛ ਸਿੱਧੂਪੁਰ ਦੇ ਸਾਡੇ ਨਾਲ ਆਗੂ ਇੱਥੇ ਸ਼ਾਮਲ ਹੈ। ਅਸੀਂ ਆਖਿਆ ਵੀ ਉਹਨੂੰ ਜਿਹੜੇ ਜਵਾਬ ਸਵਾਲ ਹੈ ਉਹ ਪੁੱਛਣੇ ਆ, ਕਿਉਂਕਿ ਜਦੋਂ ਸਾਨੂੰ ਸਾਡੇ ਕਿਸਾਨਾਂ ਨੂੰ ਭਾਜਪਾ ਦੀ ਸਰਕਾਰ ਦਿੱਲੀ ਦੇ ਵਿੱਚ ਨਹੀਂ ਜਾਣ ਦਿੰਦੀ, ਤਾਂ ਅਸੀਂ ਉਹਨਾਂ ਨੂੰ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜਿਹੜਾ ਸੱਦਾ ਸਾਨੂੰ ਆਇਆ ਹੈ ਵੀ ਇਹਨਾਂ ਨੂੰ ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ ਘੇਰਨਾ ਹੈ ਤੇ ਸਵਾਲ ਪੁੱਛਣੇ, ਕਾਲੀਆਂ ਝੰਡੀਆਂ ਵਿਖਾਉਣੀਆਂ। ਗੱਲ ਸਿਰਫ ਇੰਨੀ ਸੀ। ਪਰ ਪ੍ਰਸ਼ਾਸਨ ਨੇ ਵੱਡੀ ਫੋਰਸ ਤੇ ਇਕੱਠੀ ਕਰਕੇ ਬੀਜੇਪੀ ਦੀ ਜਿਹੜੀ ਪੰਜਾਬ ਦੀ ਸਰਕਾਰ ਉਹਦੀ ਸਹਾਇਤਾ ਤੇ ਇਕੱਠ ਕਰਕੇ ਵੱਡਾ ਇੱਥੇ ਸਾਡੇ ਆ ਜਿਹੜੇ ਸਾਰੇ ਕਿਸਾਨ ਬੈਠੇ ਆ, ਸਾਰਿਆਂ ਨੂੰ ਮਤਲਬ ਪੂਰੀ ਧੱਕਾ ਮੁੱਕੀ ਹੋਈ ਹੈ ਇੱਥੇ। ਪਰ ਕਿਸਾਨ ਹੈ ਫਿਰ ਵੀ ਹੌਸਲੇ ਨਹੀਂ ਹਾਰੇ, ਵੀਹ ਪੰਜਾਹ ਕਰਮਾਂ ਪਿੱਛੇ ਧੱਕ ਕੇ ਲਗਾਏ ਹੈ, ਪਰ ਕਿਸਾਨ ਅੜੀ ਕਰੀ ਬੈਠੇ ਵੀ ਜਿੰਨਾ ਚਿਰ ਸਾਨੂੰ ਉਹਨਾਂ ਦੇ ਨੇੜੇ ਨਹੀਂ ਜਾਣ ਦਿੱਤਾ ਜਾਂਦਾ, ਓਨਾ ਚਿਰ ਘਰਾਂ ਨੂੰ ਵਾਪਸ ਨਹੀਂ ਹੋਵਾਂਗੇ। ਤੇ ਅਸੀਂ ਐਲਾਨ ਵੀ ਅੱਜ ਕੀਤਾ ਵੀ ਠੀਕ ਹੈ, ਇੱਥੇ ਭਲਾ ਪੁਲਿਸ ਫੋਰਸ ਭਾਰੀ ਲਾ ਲਈ, ਪਰ ਜਦੋਂ ਪਿੰਡਾਂ ਦੇ ਵਿੱਚ ਆਏ ਜਾਂ ਕੋਈ ਸਾਡੇ ਪਿੰਡਾਂ ਦੇ ਵਿੱਚ ਨਾਲ ਵੋਟਾਂ ਦੇ ਲੈਣ ਨੂੰ ਆਉਣਾ ਇਹਨਾਂ ਨੇ, ਉਦੋਂ ਵੀ ਹਰ ਹਾਲਤ ਇਹਨਾਂ ਤੋਂ ਸਾਰਿਆਂ ਤੋਂ ਇਕੱਲੇ ਇਕੱਲੇ ਦਾ ਜਵਾਬ ਸਵਾਲ ਪੁੱਛਾਂਗੇ। ਤੇ ਨਾਲ ਅਸੀਂ ਬੇਨਤੀ ਕਰਨੀ ਚਾਹੁੰਦੇ ਜਿਹੜੇ ਪਿੰਡਾਂ ਦੇ ਜਾਂ ਸ਼ਹਿਰਾਂ ਦੇ ਵਿੱਚ ਬੀਜੇਪੀ ਨਾਲ ਆਗੂ ਰਲੇ ਆ ਵੀ ਜੇ ਇਹ ਜਦੋਂ ਮਾਰ ਪੈਂਦੀ ਹੈ ਇਕੱਲੇ ਆਹ ਕਿਸਾਨਾਂ ਤੇ ਨਹੀਂ, ਨਾਲ ਦੇ ਤੋਂ ਮੰਡੀਆਂ ਖਤਮ ਹੋ ਗਈਆਂ, ਸਾਰੇ ਕਾਰੋਬਾਰ ਖਤਮ ਹੋ ਜਾਣੇ। ਕਿਸਾਨ ਮਜ਼ਦੂਰ ਜਿਹੜੇ ਤੇ ਬੀਜੇਪੀ ਦੇ ਬਣੇ ਫਿਰਦੇ ਆ ਹੁੱਡੇ ਵੀ ਅਸੀਂ ਨਾਲ ਆ ਭਰਾਵੋ, ਉਹਨਾਂ ਨੇ ਵੀ ਖਤਮ ਹੋ ਜਾਣਾ ਹੈ। ਇਸ ਕਰਕੇ ਸਾਂਝੀ ਲੜਾਈ ਹੈ, ਸਾਂਝੀ ਲੜਾਈ ਦੇ ਲਈ ਸਾਰਿਆਂ ਨੂੰ ਇਹਦੇ ਵਿੱਚ ਇਕੱਠੇ ਹੋਣਾ ਚਾਹੀਦਾ।
ਜਨਤਾ ਪਾਰਟੀ ਜਿਸ ਤਰ੍ਹਾਂ ਵੱਖ-ਵੱਖ ਸੂਬਿਆਂ ਦੇ ਵਿੱਚ ਟਿਕਟਾਂ ਦੀ ਅਨਾਉਂਸਮੈਂਟ ਹੋ ਰਹੀ ਹੈ ਤੇ ਪੰਜਾਬ ਦੇ ਵਿੱਚ ਵੀ ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ ਅਨਾਉਂਸਮੈਂਟ ਹੋ ਜੂਗੀ। ਔਰ ਪਾਰਲੀਮੈਂਟਰੀ ਬੋਰਡ ਨੇ ਜੋ ਫੈਸਲਾ ਕਰਕੇ ਪਹਿਲਾਂ ਛੇ ਸੀਟਾਂ ਅਨਾਉਂਸ ਕੀਤੀਆਂ, ਜਿਹੜੀਆਂ ਬਾਕੀ ਸੱਤ ਰਹਿੰਦੀਆਂ, ਕਿਉਂਕਿ ਪਾਰਟੀ ਦੇ ਬੜੇ ਤਰ੍ਹਾਂ ਦੇ ਤਜਰਬੇ ਹੁੰਦੇ ਆ, ਸਰਵੇ ਹੁੰਦੇ ਆ, ਕੈਂਡੀਡੇਟ ਵੇਖਣਾ ਹੁੰਦਾ ਔਰ ਸਾਰੀ ਚੀਜ਼ ਨੂੰ ਵਾਚ ਕੇ ਹੀ ਪਾਰਟੀ ਨੇ ਜਿਹੜੀ ਲਿਸਟ ਹੈ ਉਹ ਸੱਤ ਜਿਹੜੇ ਕੈਂਡੀਡੇਟ ਰਹਿੰਦੇ ਆ ਉਹ ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ ਹੋ ਜਾਵੇਗੀ।
ਸਰ, ਅੱਜ ਮੀਟਿੰਗ ਕਰੀ ਗਈ ਸੰਗਤ ਮੰਡੀ?
ਦੇਖੋ, ਇਹ ਜਿਹੜੀ ਸੰਗਤ ਮੰਡੀ ਦੇ ਵਿੱਚ ਸਾਡਾ ਬੂਥ ਸੰਮੇਲਨ ਹੋਇਆ ਕਿ ਭਾਰਤੀ ਜਨਤਾ ਪਾਰਟੀ ਦੇ ਬੂਥ ਤੋਂ ਲੈ ਕੇ ਜਿਹੜਾ ਸਾਡਾ ਸੰਗਠਨ ਹੈ, ਬੂਥ ਦੇ ਪ੍ਰਧਾਨ ਨੂੰ ਮਜ਼ਬੂਤ ਕਰਨਾ, ਉਹਨੂੰ ਬੂਸਟ ਕਰਨਾ, ਕਿਉਂਕਿ ਜਿਹੜੀ ਅਖੀਰਲੀ ਲੜਾਈ ਹੈ ਚੋਣਾਂ ਦੇ ਵਿੱਚ ਉਹ ਬੂਥ ਤੇ ਹੀ ਹੁੰਦੀ ਹੈ ਔਰ ਬੂਥ ਦੇ ਵਿੱਚੋਂ ਵੋਟਾਂ ਕੱਢਣੀਆਂ, ਪਵਾਉਣੀਆਂ, ਬੂਥ ਦੇ ਲੋਕਾਂ ਨਾਲ ਸੰਪਰਕ ਕਰਨਾ, ਜੇ ਬੂਥ ਮਜ਼ਬੂਤ ਹੈ ਤੇ ਪਾਰਟੀ ਮਜ਼ਬੂਤ ਹੈ। ਇਸ ਕਰਕੇ ਅੱਜ ਬੂਥ ਦੇ ਪ੍ਰਧਾਨਾਂ ਨੂੰ ਸਾਰੀ ਗੱਲ ਕੀਤੀ ਗਈ ਹੈ ਕਿ ਆਪੋ ਆਪਣਾ ਬੂਥ ਮਜ਼ਬੂਤ ਕਰੋ।
ਸਰ, ਕਿਸਾਨਾਂ ਵੱਲੋਂ ਅੱਜ ਵਿਰੋਧ ਕੀਤਾ ਗਿਆ।
ਦੇਖੋ, ਜਿਹੜੇ ਕਿਸਾਨ ਨੇ ਉਹ ਵੀ ਸਾਡੇ ਭਰਾ ਨੇ, ਲੋਕਤੰਤਰ ਦੇ ਵਿੱਚ ਉਹਨਾਂ ਨੂੰ ਵੀ ਵਿਰੋਧ ਕਰਨ ਦਾ ਹੱਕ ਹੈ ਔਰ ਜਿਹੜੀ ਪੋਲੀਟੀਕਲ ਪਾਰਟੀ ਹੈ ਉਹਨੂੰ ਵੀ ਆਪਣਾ ਪ੍ਰਚਾਰ ਕਰਨ ਦਾ ਹੱਕ ਹੈ। ਕੋਈ ਗੱਲ ਨਹੀਂ, ਜੇ ਉਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਹੈਗੀਆਂ ਉਹ ਸਰਕਾਰ ਬਣਨ ਤੋਂ ਬਾਅਦ ਜੇ ਕੋਈ ਰਹਿੰਦੀਆਂ, ਅਸੀਂ ਉਹ ਵੀ ਹੱਲ ਕਰਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਵਾਂਗੇ।
ਸਰ, ਲਗਾਤਾਰ ਪਿੰਡਾਂ ਦੇ ਬਾਹਰ ਫਲੈਕਸ ਲੱਗ ਗਏ, ਤੁਸੀਂ ਸਾਨੂੰ ਦਿੱਲੀ ਜਾਣ ਤੋਂ ਰੋਕਿਆ, ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਭਾਰਤੀ ਜਨਤਾ ਪਾਰਟੀ ਆਪਣੇ ਪ੍ਰਚਾਰ ਤੋਂ ਨਾ ਰੁਕੀ ਆ ਨਾ ਰੁਕੇਗੀ। ਹਰ ਇੱਕ ਨੂੰ ਲੋਕਤੰਤਰ ਦੇ ਵਿੱਚ ਅਧਿਕਾਰ ਹੈ, ਪਰ ਅਸੀਂ ਕਹਿੰਦੇ ਹਾਂ ਕਿ ਸ਼ਾਂਤਮਈ ਅੰਦੋਲਨ ਹੋਣਾ ਚਾਹੀਦਾ ਹੈ, ਸਾਰੀ ਗੱਲ ਸ਼ਾਂਤਮਈ ਹੋਣੀ ਚਾਹੀਦੀ ਹੈ, ਹਿੰਸਕ ਨਹੀਂ ਹੋਣੀ ਚਾਹੀਦੀ। ਸੋ ਸਾਡੇ ਭਰਾ ਨੇ, ਕੋਈ ਗੱਲ ਨਹੀਂ, ਜੇ ਉਹਨਾਂ ਨੇ ਆਪਣਾ ਕੋਈ ਪ੍ਰਦਰਸ਼ਨ ਕੀਤਾ ਹੈ ਉਹਨਾਂ ਦਾ ਹੱਕ ਬਣਦਾ ਹੈ। ਅਸੀਂ ਆਪਣਾ ਮੀਟਿੰਗ ਕੀਤੀ ਹੈ, ਸੰਮੇਲਨ ਕੀਤਾ, ਸਾਡਾ ਹੱਕ ਬਣਦਾ ਹੈ। ਸੋ ਇਸ ਕਰਕੇ ਅਸੀਂ ਕੋਈ ਟਕਰਾਓ ਵਾਲੀ ਸਥਿਤੀ ਪਹਿਲਾਂ ਵੀ ਨਹੀਂ ਕੀਤੀ, ਨਾ ਅਸੀਂ ਇਸ ਗੱਲ ਦੀ ਟਕਰਾਓ ਵਾਲੀ ਸਥਿਤੀ 'ਚ ਪੈਣਾ ਚਾਹੁੰਦੇ ਹਾਂ।
ਸਰ, ਕਿਸਾਨਾਂ ਨੇ ਕਿਹਾ ਜੇਕਰ ਬੀਜੇਪੀ ਦੇ ਵਰਕਰ ਵੋਟਾਂ ਮੰਗਣ ਪਿੰਡਾਂ 'ਚ ਜਾਣਗੇ ਤਾਂ ਵਿਰੋਧ ਕੀਤਾ ਜਾਊਗਾ।
ਦੇਖੋ, ਅਸੀਂ ਪਹਿਲਾਂ ਵੀ ਕਿਹਾ ਕਿ ਲੋਕਤੰਤਰ ਦੇ ਵਿੱਚ ਸਭ ਨੂੰ ਆਪਣਾ ਅੰਦੋਲਨ ਕਰਨ ਦਾ ਵੀ ਹੱਕ ਹੈ ਔਰ ਪੋਲੀਟੀਕਲ ਪਾਰਟੀ ਜਿਹੜੀ ਨੂੰ ਵੋਟ ਮੰਗਣ ਦਾ ਵੀ ਹੱਕ ਹੈ। ਸੋ ਇਸ ਕਰਕੇ ਅਸੀਂ ਪਹਿਲਾਂ ਵੀ ਕਿਹਾ ਕਿ ਸਾਡੀ ਉਹਨਾਂ ਨੂੰ ਅਪੀਲ ਹੈ ਕਿ ਇਸ ਤਰ੍ਹਾਂ ਦੀ ਆਪਾਂ ਸਥਿਤੀ ਨਾ ਕੋਈ ਪੈਦਾ ਕਰੀਏ। ਇਸ ਕਰਕੇ ਅਸੀਂ ਜਿੱਥੋਂ ਤੱਕ ਪਿੰਡਾਂ ਦੇ ਵਿੱਚ ਜਾਣਾ ਹੈ ਉਹ ਸਾਡੇ ਵਰਕਰ ਤਿਆਰ ਨੇ, ਅਸੀਂ ਮੀਟਿੰਗਾਂ ਵੀ ਕਰਾਂਗੇ, ਅਸੀਂ ਵੋਟਾਂ ਵੀ ਮੰਗਾਂਗੇ, ਅਸੀਂ ਪ੍ਰਚਾਰ ਵੀ ਕਰਾਂਗੇ।